ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਹੁਤ ਵੀਰ ਬਾਈ ਫੋਨ ਲਾਉਂਦੇ ਹੁੰਦੇ ਸਾਨੂੰ, ਯਾਰ ਵਧੀਆ ਘਰੇਲੂ ਚੱਲੀ ਗੱਡੀ ਦਵਾਓ ਸਵਿਫਟ, ਤੇ ਆ ਤੁਹਾਡੀ ਕਰਤੀ ਰੀਝ ਪੂਰੀ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ YouTube channel ਤੇ Instagram page ਨੂੰ ਨਹੀਂ ਕੀਤਾ ਫੋਲੋ, ਤਾਂ ਪਹਿਲਾਂ ਕਰ ਲਓ ਪੇਜ ਫੋਲੋ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਹੋਵੇ। ਤੇ ਕਿਸੇ ਵੀ ਵੀਰ ਨੇ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਕਰ ਸਕਦਾ ਸੰਪਰਕ ਸਤੱਤਰ ਇੱਕ ਚੁਹੱਤਰ ਇੱਕ ਸੌ ਉਨਾਨਵੇਂ। ਤੇ ਆਜੋ ਕਰਦੇ ਹਾਂ ਬਾਈਆਂ ਨਾਲ ਗੱਲਬਾਤ, ਆਜੋ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਬਾਈ।
ਕਿੰਨੇ ਮਾਡਲ ਹੈ ਬਾਈ ਇਹ?
ਇਹ ਗਿਆਰਾਂ ਮਾਡਲ ਹੈ ਵੀਰੇ ਇਹ।
ਗਿਆਰਾਂ ਮਾਡਲ ਆ ਗਈ। ਅਭੀ ਪਹਿਲਾਂ ਚਾਰੇ ਪਾਸੇ ਗੱਡੀ ਚੈੱਕ ਕਰਾ, ਕਲਰ ਪੇਂਟ ਦੀ ਕਿਵੇਂ ਜੀ ਸਾਰੀ?
ਕਲਰ ਪੇਂਟ ਠੀਕ ਹੈ ਵੀਰੇ, ਮਾੜੀ ਮੋਟੀ ਟੱਚਿੰਗ ਤਾਂ ਹੁੰਦੀ ਰਹਿੰਦੀ ਹੈ ਮਾੜਾ ਬੰਪਰ ਬੰਪਰ ਤੇ।
ਹਾਂਜੀ, ਮਾੜੀ ਮੋਟੀ ਬਾਈ ਕਹਿੰਦੇ ਟੱਚਿੰਗ ਹੋਈ ਵੀ ਆ।
ਹਾਂ ਵੀ ਉਹ ਹਾਂ ਸਤਾਰਾਂ ਇੰਚੀ ਲਾਇਆ ਜੀ।
ਲਾਏ ਲੂਏ ਚੈੱਕ ਕਰਾ, ਪਹਿਲਾਂ ਤਾਂ ਚੈੱਕ ਕਰਾ ਦੇ ਕੋਲੇ। ਸਤਾਰਾਂ ਇੰਚੀ ਆ ਬਾਈ?
ਸਤਾਰਾਂ ਇੰਚੀ ਲਾਇਆ ਜੀ।
ਠੀਕ ਆ। ਟਾਇਰ ਪਾਏ ਆ ਹਜੇ ਸੱਠ ਪੈਂਹਠ ਪੈਸੇ ਪਏ ਯਾਰ, ਤੂੰ ਚੈੱਕ ਕਰਾ ਦੇ। ਪੂਰੀ ਵਧੀਆ ਗੱਡੀ ਆ, ਘਰੇਲੂ ਚੱਲੀ ਵੀ ਆ। ਪਾਰਟੀ ਕਿੰਨਵੇਂ ਨਾ ਬਾਈ ਇਹ?
ਇਹ ਪਾਰਟੀ ਵੀਰੇ ਤੀਜੇ ਨਾਂ ਕੀ, ਪਹਿਲਾਂ ਘਰ 'ਚ ਹੀ ਮਤਲਬ ਦੋ ਵਾਰ ਹੋਈ ਵੀ ਆ। ਪਹਿਲਾਂ ਮੇਰੇ ਵੱਡੇ ਭਰਾ ਦੇ ਨਾਂ ਤੇ ਸੀਗੀ, ਹੁਣ ਮੇਰੇ ਆਪ ਦੇ ਨਾਂ ਇਹ।
ਠੀਕ ਆ, ਠੀਕ ਆ, ਠੀਕ ਆ।
ਉਹ ਫਾਈਲ ਜੀ ਲਾਉਣ ਕਰਕੇ ਕਰਿਆ ਸੀ ਸਿਸਟਮ।
ਘਰ ਚ ਹੀ ਬਈ ਤੀਜੇ ਨਾਲ ਹੋਈ ਵੀ ਆ।
ਹਾਂ
ਆ ਵਿੱਚੋਂ ਇੰਟੀਰੀਅਰ ਚੈੱਕ ਕਰਾ ਯਾਰ, ਪੂਰੀ ਸਾਫ ਗੱਡੀ ਆ, ਚੈੱਕ ਕਰਾਏ ਸੀਟਾਂ ਸੂਟਾਂ ਦੇ ਕਵਰ। ਚੱਲ ਚਲਾਈ ਦੀ ਕਿਵੇਂ ਬਾਈ? ਓਕੇ ਜਮਾ?
ਬਾਈ ਓਕੇ ਜਮਾ ਯਾਰ।
ਇੰਜਨ ਗੇਅਰ ਦੀ ਇੱਕ ਵਾਰ ਬੋਰਨਟ ਚੈੱਕ ਦਿਖਾ ਦਿਓ।
ਨਹੀਂ ਨਹੀਂ ਜਮਾ ਓਕੇ ਵੀਰੇ। ਹਾਂ ਚੱਕਿਆ ਵੀਰੇ, ਉਹ ਖੋਲ ਲਊ।
ਲੈ ਇੱਕ ਵਾਰ ਆ ਵਿੱਚੋਂ ਚੈੱਕ ਕਰਾ ਦੇ ਯਾਰ, ਪੂਰੀ ਸਾਫ ਪਈ ਆ ਗੱਡੀ। ਤੇ ਖੜੀ ਕਿੱਥੇ? ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਇਹਦੀ ਹੁਣ?
ਬਰਨਾਲਾ ਵੀਰੇ। ਇਹਦੀ ਡਿਮਾਂਡ ਆਪਾਂ ਦੋ ਲੱਖ ਨੱਬੇ ਹਜ਼ਾਰ ਕਰੀਏ ਵੀਰੇ।
ਦੋ ਲੱਖ ਤੇ ਨੱਬੇ ਹਜ਼ਾਰ।
ਹਾਂਜੀ
ਕਿੰਨੇ ਦੇ ਦੂੰਗੇ?
ਉਹ ਕਰ ਲਾਂਗੇ ਵੀਰੇ ਮੌਕੇ ਤੇ ਆਪਾਂ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਵਧੀਆ।
ਠੀਕ ਹੈ, ਇੱਕ ਵਾਰ ਨੰਬਰ ਬੋਲ ਦਿਓ ਜੀ।
ਨੰਬਰ ਬਿਆਸੀ ਅੱਠ ਸੌ ਨੱਬੇ ਛਿਆਲੀ ਦੋ ਸੌ ਬਿਆਲੀ।
ਹਾਂਜੀ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ, ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ। ਪੂਰੀ ਵਧੀਆ ਗੱਡੀ ਯਾਰ ਖੜੀ ਆ ਘਰੇ, ਠੀਕ ਆ। ਤੇ ਕਰ ਲਓ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਧੰਨਵਾਦ ਜੀ।